ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਤੁਹਾਡਾ? I hope ਤੁਸੀਂ ਠੀਕ ਹੋਵੋਗੇ। ਦੋਸਤੋ, ਇੱਧਰ ਉੱਧਰ ਦੀ ਗੱਲਾਂ ਚੈਨਲ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਕਿ ਇਨਸਾਨ ਨੂੰ ਗਾਲਾਂ, ਗਾਲਾਂ ਮੀਨਸ ਜਦੋਂ ਅਸੀਂ ਕਿਤੇ ਕੋਈ ਵੀ ਗੱਲ ਕਰਦੇ ਹਾਂ, ਕੋਈ ਕਹਿੰਦਾ ਕਿ ਮੈਨੂੰ ਗਾਲਾਂ ਪੈਣਗੀਆਂ, ਜਾਂ ਕਿਸੇ ਦੇ ਕੰਮ ਦੀ ਗੱਲ ਕਰਦੇ ਹਾਂ, ਕੋਈ ਕਹਿੰਦਾ ਨਹੀਂ ਮੈਂ ਕੰਮ ਨਹੀਂ ਕਰ ਸਕਦਾ, ਮੈਨੂੰ ਗਾਲਾਂ ਬਹੁਤ ਪੈਂਦੀਆਂ ਹੈ ਨਾ, ਜਾਂ ਮੈਨੂੰ ਲੋਕ ਕੀ ਬੋਲਣਗੇ, ਲੋਕ ਕੀ ਕਹਿਣਗੇ। ਤੇ ਅੱਜ ਆਪਾਂ ਇਸ ਟੌਪਿਕ 'ਤੇ ਗੱਲ ਕਰਾਂਗੇ ਕਿ ਗਾਲਾਂ ਸਾਨੂੰ ਕਿਸ ਨੂੰ ਪੈਂਦੀਆਂ ਤੇ ਕਿਸ ਨੂੰ ਨਹੀਂ ਪੈਂਦੀਆਂ, ਕਿਸ ਇਨਸਾਨ ਨੂੰ ਗਾਲਾਂ ਪੈਂਦੀਆਂ ਤੇ ਕੌਣ ਗਾਲਾਂ ਕੱਢਦਾ ਤੇ ਕਿਸ ਨੂੰ ਨਹੀਂ ਪੈਂਦੀਆਂ। ਅੱਜ ਆਪਾਂ ਇਸ ਟੌਪਿਕ 'ਤੇ ਗੱਲ ਕਰਦੇ ਹਾਂ। ਤਾਂ ਦੋਸਤੋ, ਗਾਲਾਂ ਕਿਸ ਨੂੰ ਪੈਂਦੀਆਂ? ਜੋ ਇਨਸਾਨ ਕੰਮ ਕਰੇਗਾ ਉਸ ਨੂੰ ਗਾਲਾਂ ਪੈਣਗੀਆਂ, ਕਿਉਂਕਿ ਜੋ ਇਨਸਾਨ ਕੰਮ ਕਰੇਗਾ ਉਸ ਤੋਂ ਗਲਤੀ ਵੀ ਹੋਏਗੀ, ਜੇ ਗਲਤੀ ਹੋਏਗੀ ਤਾਂ ਗਲਤੀ ਦੀ ਉਸ ਨੂੰ ਗਾਲਾਂ ਵੀ ਪੈਣਗੀਆਂ। ਜੋ ਕੰਮ ਨਹੀਂ ਕਰੇਗਾ, ਘਰ ਵਿਹਲਾ ਬੈਠਾ ਰਹੇਗਾ, ਕਿਤੇ ਜਾਏਗਾ ਨਹੀਂ, ਕੰਮ ਨਹੀਂ ਕਰੇਗਾ, ਉਸ ਨੂੰ ਗਾਲਾਂ ਨਹੀਂ ਪੈਣਗੀਆਂ। ਤੇ ਤੁਸੀਂ ਦੇਖੋ ਵੀ ਕੰਮ ਕਰਨਾ ਚਾਹੀਦਾ ਕਿ ਨਹੀਂ? ਗਾਲਾਂ ਤਾਂ ਹਰੇਕ ਇਨਸਾਨ ਨੂੰ ਪੈਂਦੀਆਂ, ਪਰਮਾਤਮਾ ਨੂੰ ਵੀ ਗਾਲਾਂ ਪੈਂਦੀਆਂ। ਲੋਕ ਪਰਮਾਤਮਾ ਨੂੰ ਨਹੀਂ ਛੱਡਦੇ, ਤੁਹਾਨੂੰ ਕਿੱਥੇ ਛੱਡਣਗੇ? ਇਸ ਕਰਕੇ ਆਪਣਾ ਕੰਮ ਕਰੋ ਇਮਾਨਦਾਰੀ ਨਾਲ, ਜੋ ਕਿਸਮਤ 'ਚ ਲਿਖਿਆ ਉਹ ਤਾਂ ਮਿਲਣਾ ਹੀ ਹੈ। ਸਤਿ ਸ਼੍ਰੀ ਅਕਾਲ।